ਲੋ ਵੀ ਦੋਸਤੋ, ਆ ਸਾਡੇ ਪਿੰਡ ਦੀ ਨਦੀ ਹੈ, ਸ਼ਾਮਲਾਟ ਜ਼ਮੀਨ ਹੈ, ਪੰਚਾਇਤ ਦੀ ਜ਼ਮੀਨ ਹੈ, ਲੋਕਾਂ ਦੀ ਜ਼ਮੀਨ ਹੈ। ਨਾਲ ਪੰਜੋਲਾ ਪਿੰਡ ਹੈ, ਪੰਜੋਲੀ ਜ਼ਮੀਨ ਹੈ, ਪੰਜੋਲੇ ਦੀ ਜ਼ਮੀਨ ਹੈ, ਭੱਦਲ ਦੀ ਜ਼ਮੀਨ ਹੈ। ਤੇ ਆਹ ਵੇਖੋ, ਇੱਥੇ ਵੋਟਾਂ ਦੀ ਆੜ ਵਿੱਚ, ਪਤਾ ਨਹੀਂ ਸਰਕਾਰ ਦੀ ਆੜ ਵਿੱਚ ਜਾਂ ਆਫੀਸਰਸ ਦੀ ਆੜ ਵਿੱਚ, ਆਹ ਦੇਖੋ ਇੱਥੇ ਕਿੱਡੇ ਕਿੱਡੇ ਕੰਟੇਨਰ ਰੱਖ ਦਿੱਤੇ ਗਏ ਹੈ ਰਾਤੋਂ ਰਾਤ ਲਿਆ ਕੇ। ਔਰ ਤੁਸੀਂ ਵੇਖ ਸਕਦੇ ਹੋ ਵੱਡੀਆਂ ਪੋਕਲੈਨ ਮਸ਼ੀਨਾਂ ਆ ਗਈਆਂ। ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਹੈ, ਇਹ ਕਹਿੰਦੇ ਨੇ ਕਿ ਅਸੀਂ ਇੱਥੇ ਨਦੀ ਸਾਫ਼ ਕਰਨੀ ਹੈ। ਜਦੋਂ ਕਿ ਕੋਈ ਕੰਪਨੀ ਹੈ, ਇਹਨਾਂ ਨੇ ਮਿੱਟੀ ਪਾਉਣੀ ਹੈ, ਜਿਹੜੀ ਵੱਡੀ ਪੰਜਾਬ ਨੂੰ ਖਾਣੀ ਸੜਕ ਬਣ ਰਹੀ ਹੈ, ਚਾਈਨਾ ਦੀ ਦੀਵਾਰ ਵਰਗੀ ਸੜਕ। ਹੁਣ ਤੁਸੀਂ ਵੇਖੋ, ਇਹਨਾਂ ਨੂੰ ਰੋਕੇਗਾ ਕੌਣ? ਕਿਹੜਾ ਹਿੰਮਤ ਕਰੇਗਾ? ਇਹਦੇ ਵਿੱਚ ਇੱਥੋਂ ਲੈ ਕੇ ਨਾ ਤੇ ਮੇਰੇ ਪਿੰਡ ਨੂੰ ਕਿਸੇ ਹੜ੍ਹ ਦਾ ਖਤਰਾ ਹੈ, ਨਾ ਭੱਦਲ ਨੂੰ ਖਤਰਾ ਹੈ, ਨਾ ਟੱਪਰੀਆਂ ਨੂੰ ਖਤਰਾ ਹੈ, ਨਾ ਬਬਾਨੀ ਨੂੰ ਖਤਰਾ ਹੈ, ਨਾ ਬਿੰਦਰਖ ਨੂੰ ਖਤਰਾ ਹੈ ਤੇ ਨਾ ਰਾਮਪੁਰ ਨੂੰ ਖਤਰਾ ਹੈ, ਨਾ ਰਾਮਗੜ੍ਹ ਨੂੰ ਖਤਰਾ ਹੈ, ਨਾ ਪੁਰਖਾਲੀ ਨੂੰ ਖਤਰਾ ਹੈ, ਨਾ ਹਰੀਪੁਰ ਨੂੰ ਖਤਰਾ ਹੈ, ਨਾ ਬਰਦਾਲ ਨੂੰ ਖਤਰਾ ਹੈ। ਫਿਰ ਖਤਰਾ ਕਿਹਨੂੰ ਹੈ? ਡੀਸਿਲਟਿੰਗ ਕਰਨੀ ਹੈ, ਕਹਿੰਦੇ ਹੜ੍ਹਾਂ ਦਾ ਖਤਰਾ ਇੱਥੇ। ਆ ਸਾਰਾ ਜੰਗਲ ਹੈ ਜਿਸ ਨੂੰ ਪੱਟਣ ਇਹਨਾਂ ਨੇ ਸ਼ੁਰੂ ਕਰ ਦੇਣਾ ਇੱਕ ਦੋ ਦਿਨ ਵਿੱਚ। ਸਾਨੂੰ ਤਾਂ ਇਹਨਾਂ ਨੇ ਇਹ ਕਿਹਾ ਕਿ ਅਸੀਂ ਇਹ ਸਾਰੀ ਜਗ੍ਹਾ ਪੱਟਣੀ ਹੈ, ਜਿਵੇਂ ਇਹਨਾਂ ਦੀ ਇਨਫੋਰਮੇਸ਼ਨ ਹੈ। ਕਿਸੇ ਪੰਚਾਇਤ ਨੂੰ ਪਤਾ ਨਹੀਂ, ਕਿਸੇ ਪ੍ਰੈਸ ਨੂੰ ਪਤਾ ਨਹੀਂ, ਬੀਡੀਪੀਓ ਦਫ਼ਤਰ ਨੂੰ ਪਤਾ ਨਹੀਂ। ਉਹ ਏਡੀ ਵੱਡੀ ਗੁੰਡਾਗਰਦੀ ਤੁਹਾਡੀ ਧਰਤ ਤੇ, ਮੈਂ ਪਹਿਲਾਂ ਕਿਹਾ ਸੀ ਕਿ ਤੁਹਾਡੀ ਧਰਤ ਤੇ ਗੁੰਡਾਗਰਦੀਆਂ ਹੋਣਗੀਆਂ, ਇਹ ਧੱਕੇ ਹੋਣਗੇ, ਪਰ ਤੁਸੀਂ ਉਦੋਂ ਨਹੀਂ ਸਾਡੀਆਂ ਗੱਲਾਂ ਸਮਝੇ। ਤੇ ਅਸੀਂ ਫੇਰ ਹੁਣ ਕਹਿੰਦੇ ਆ, ਇਹ ਉਹੀ ਸਰਕਾਰਾਂ ਨੇ, ਅਸੀਂ ਰੈਜ਼ੋਲੂਸ਼ਨ ਪਾ ਕੇ ਦਿੱਤਾ ਹੈ ਕਿ ਪਿੰਡ ਦੇ ਜਿੰਨੇ ਲੋਕ ਨੇ, ਬੇਜ਼ਮੀਨੇ ਨੇ, ਇਹ ਜਿਨ੍ਹਾਂ ਪਾਸ ਘਰ ਨਹੀਂ, ਉਹਨਾਂ ਨੂੰ ਪਲਾਟ ਦਿੱਤੇ ਜਾਣ। ਇੱਕ ਕਿੱਲਾ ਲੈ ਲਓ, ਦੋ ਕਿੱਲੇ ਲੈ ਲਓ, ਚਾਰ ਕਿੱਲੇ ਲੈ ਲਓ। ਸਾਡੇ ਪਾਸ ਸਰਪਲਸ ਲੈਂਡ ਪਈ ਸੀ ਪੰਚਾਇਤਾਂ ਪਾਸ, ਤੇ ਜਨਰਲ ਹਾਊਸ ਨੇ ਉਸਦੇ ਫੈਸਲੇ ਕਰਤੇ, ਪਰ ਉਹਦੀ ਮਨਜ਼ੂਰੀ ਅਜੇ ਤੱਕ ਨਹੀਂ ਦਿੱਤੀ। ਜੇ ਕਿਸੇ ਗਰੀਬ ਨੂੰ ਘਰ ਮਿਲ ਜਾਵੇ ਇੱਥੇ, ਬੇਘਰੇ ਨੂੰ, ਤਾਂ ਇਹਦੇ ਮਾੜੀ ਗੱਲ ਕੀ ਹੋ ਗਈ, ਜਦੋਂ ਕਿ ਪੰਚਾਇਤ ਉਹ ਜਗ੍ਹਾ ਦੇਣ ਨੂੰ ਤਿਆਰ ਹੈ। ਪਰ ਹੈਰਾਨੀ ਦੀ ਗੱਲ ਹੈ, ਆਹ ਦੇਖੋ ਇਹਨਾਂ ਦੀਆਂ ਮਸ਼ੀਨਾਂ ਨੇ, ਇੱਥੋਂ ਸਾਰੀ ਮਿੱਟੀ ਚੱਕ ਕੇ ਸੜਕ ਦੇ ਕੰਢੇ ਲੈ ਕੇ ਜਾਣਗੇ। ਮਿੱਟੀ ਨਹੀਂ ਚੱਕਣੀ, ਕਿਉਂਕਿ ਇੱਥੇ ਮਿਨਰਲ ਨੇ। ਇਸ ਜਗ੍ਹਾ ਦੇ ਉੱਤੇ ਅਰਬਾਂ ਖਰਬਾਂ ਮਲਟੀਪਲ ਹੋ ਕੇ ਵੀ ਇੰਨਾ ਪੈਸਾ ਹੈ ਕਿ ਇਹਦੇ ਵਿੱਚ ਇੰਨਾ ਕੁਝ ਜ਼ਿਆਦੇ ਹੈ, ਇੰਨਾ ਬਜਰੀ ਹੈ, ਇੰਨਾ ਰੇਤਾ ਹੈ। ਪਹਿਲਾਂ ਵੀ ਚੱਕ ਹੁੰਦੀ ਹੈ, ਅਸੀਂ ਸ਼ਿਕਾਇਤਾਂ ਕੀਤੀਆਂ ਨੇ ਲੋਕਾਂ ਨੇ, ਪਰ ਕਿਸੇ ਨੇ ਕੋਈ ਉਸ ਗੱਲ ਤੇ ਐਕਸ਼ਨ ਨਹੀਂ ਲਿਆ। ਹੁਣ ਨਿਸ਼ਾਨੀਆਂ ਕਾਹਦੀਆਂ ਲਾ ਰਹੇ ਨੇ? ਹੁਣ ਬੁਰਜੀਆਂ ਕਾਹਦੀਆਂ ਲਾ ਰਹੇ ਨੇ? ਕਿੱਥੇ ਗਿਆ ਫੋਰੈਸਟ ਡਿਪਾਰਟਮੈਂਟ? ਕਿ ਫੋਰੈਸਟ ਦੇ ਸਾਰੇ ਦਰਖਤ ਪੱਟ ਕੇ ਇੱਥੋਂ ਬ- ਕਹਿੰਦੇ ਮਿੱਟੀ ਚੱਕਾਂਗੇ ਆਪਾਂ, ਇਕੋ ਐਨਵਾਇਰਮੈਂਟ ਖਤਮ ਹੋ ਜਾਏਗਾ। ਭਾਈ, ਕਿਸੇ ਪੰਚਾਇਤ ਨੂੰ ਤਾਂ ਪਤਾ ਹੋਵੇ, ਕਿਸੇ ਪੰਚਾਇਤ ਮੈਂਬਰ ਨੂੰ ਤਾਂ ਪਤਾ ਹੋਵੇ, ਉਹ ਪੰਚਾਇਤ ਦੀ ਮਲਕੀਅਤ ਹੈ ਇਹ ਸਾਰੇ ਪੱਚੀ ਤੀਹ ਪਿੰਡਾਂ ਦੀ, ਤੇ ਉਹ ਪੰਚਾਇਤਾਂ ਨੂੰ ਪਤਾ ਵੀ ਨਹੀਂ, ਪੰਚਾਇਤਾਂ ਨੂੰ ਕੋਈ ਸੁਪਨਾ ਵੀ ਨਹੀਂ ਇਸ ਗੱਲ ਦਾ। ਤੇ ਰਾਤੋਂ ਰਾਤ ਪਤਾ ਲੱਗ ਗਿਆ। ਇੱਕ ਲੈਟਰ ਦਿਖਾ ਰਹੇ ਨੇ ਸਾਨੂੰ, ਜਿਹੜਾ ਕਿ ਪੰਜ ਤਰੀਕ ਦਾ ਲੈਟਰ ਹੈ, ਐਸੇ ਪੰਜ ਦਾ, ਤੇ ਪੰਜ ਦੇ ਲੈਟਰ ਵੀ ਕਿਹਾ ਸੀ ਇਹਦੀ ਨਿਲਾਮੀ ਹੋਈ ਹੈ। ਕਿੱਥੇ ਹੋਈ ਹੈ ਨਿਲਾਮੀ? ਕਿਵੇਂ ਹੋਈ ਹੈ ਨਿਲਾਮੀ? ਕਿਸ ਡਿਪਾਰਟਮੈਂਟ ਨੇ ਕੀਤੀ ਹੈ ਨਿਲਾਮੀ? ਡੀਸੀ ਸਾਹਿਬ ਨੂੰ ਨਹੀਂ ਪਤਾ, ਕਲੈਕਟਰ ਨੂੰ ਨਹੀਂ ਪਤਾ, ਤਹਿਸੀਲਦਾਰ ਨੂੰ ਨਹੀਂ ਪਤਾ, ਤੇ ਜਿਹੜੇ ਮਾਲਕ ਨੇ ਜ਼ਮੀਨ ਦੇ ਉਹਨਾਂ ਨੂੰ ਨਹੀਂ ਪਤਾ। ਆਹ ਦੇਖੋ, ਜੇ ਕੱਲ ਤੇ ਇੱਥੇ ਹੁੰਦੀ ਹੈ ਤਾਂ ਲੋਕੋ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਆ ਕੇ ਇਸ ਚੀਜ਼ ਰੋਕੋ। ਇਲੈਕਸ਼ਨ ਦੀ ਆੜ ਵਿੱਚ ਜੇ ਆਹ ਕੁਝ ਹੋਏਗਾ ਤਾਂ ਇਹ ਤਾਂ ਇੱਕ ਪੰਚਾਇਤ ਦੀ ਸਾਂਝੀ ਜ਼ਮੀਨ ਹੈ, ਸਾਂਝੀ ਕਰਕੇ ਨਾ ਛੱਡ ਦਿਓ। ਤੁਹਾਡੇ ਖੇਤਾਂ, ਤੁਹਾਡੇ ਬੋਹੜਾਂ ਤੱਕ ਇਹ ਲੋਕ ਪੁੱਜਣ ਵਾਲੇ ਨੇ, ਇਹ ਮਾਫੀਆ ਪੁੱਜਣ ਵਾਲਾ ਹੈ। ਬੇਸ਼ੱਕ ਬੜੇ ਦਾਅਵੇ ਮਾਰ ਰਹੇ ਨੇ, ਬੇਸ਼ੱਕ ਬੜੇ ਡਰਾਵੇ ਦੇ ਰਹੇ ਨੇ ਕਿ ਅਸੀਂ ਚੱਕਣਾ ਹੈ, ਅਸੀਂ ਸਰਕਾਰ ਨੇ ਸਾਨੂੰ ਕਿਹਾ ਹੈ। ਕਿਹੜੀ ਸਰਕਾਰ ਨੇ ਕਿਹਾ? ਪਹਿਲਾਂ ਆ ਕੇ ਲੋਕਾਂ ਨੂੰ, ਜ਼ਮੀਨ ਦੇ ਮਾਲਕਾਂ ਨੂੰ, ਪਿੰਡਾਂ ਨੂੰ ਤੁਸੀਂ ਸੈਟੀਸਫਾਈ ਕਰੋ। ਕਿਸ ਚੀਜ਼ ਲਈ ਤੁਸੀਂ ਚੱਕਣਾ ਚਾਹੁੰਦੇ ਹੋ? ਕਿਉਂ ਤੁਸੀਂ ਚੱਕਣਾ ਚਾਹੁੰਦੇ ਹੋ? ਇਹ ਵੱਡੇ ਵੱਡੇ ਕੰਟੇਨਰ ਰੱਖ ਦਿੱਤੇ ਗਏ। ਓਏ, ਉਹਨਾਂ ਨੂੰ ਪਤਾ ਨਹੀਂ ਜਿਨ੍ਹਾਂ ਦੀ ਜ਼ਮੀਨ ਹੈ, ਉਹਨਾਂ ਨੂੰ ਪਤਾ ਨਹੀਂ ਲੋਕਾਂ ਨੂੰ। ਓਏ ਬਾਈ ਜੀ, ਇਹ ਖਾ ਰਹੇ ਨੇ ਤੁਹਾਨੂੰ, ਸ਼ਰੇਆਮ ਖਾਣਗੇ ਦਸ ਦਿਨ। ਤੇ ਇਹਨਾਂ ਦੇ ਨਾਲ ਜਿਹੜੀ ਪਾਰਟੀ ਦੇ ਦੋ ਪੰਜ ਸੱਤ ਬੰਦੇ ਨੇ, ਅਸੀਂ ਉਹਨਾਂ ਦੇ ਨਾਂ ਕੱਲ ਨੂੰ ਨਸ਼ਰ ਕਰਾਂਗੇ, ਜਿਹੜੇ ਬੰਦੇ ਇੱਥੇ ਬੁਰਜੀਆਂ ਗਡਾਉਂਦੇ ਫਿਰਦੇ ਨੇ। ਤੇ ਐਡਮਿਨਿਸਟ੍ਰੇਸ਼ਨ ਦੀ ਜੇ ਸ਼ਹਿ ਹੋਵੇ ਜਾਂ ਉਹਦੇ ਉੱਤੇ ਜਾਂ ਗੁੰਡਿਆਂ ਦੀ ਸ਼ਹਿ ਉੱਤੇ, ਓਏ ਸਾਰੇ ਡਰਨ ਵਾਲੇ ਨਹੀਂ, ਸਾਰੇ ਲੋਕ ਪਿੱਛੇ ਹਟਣ ਵਾਲੇ ਨਹੀਂ। ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਸੀਗੇ ਕਿ ਪੰਜਾਬ ਨੂੰ ਐਵੇਂ ਲੁੱਟਿਆ ਜਾਏਗਾ। ਕਿਹੜੀ ਕੰਪਨੀ ਹੈ, ਕਿੱਥੋਂ ਆਈ ਹੈ, ਕਿਵੇਂ ਆਈ ਹੈ, ਜਿੱਥੇ ਮਰਜ਼ੀ ਵੜ ਜਾਏ। ਤੁਹਾਡਾ ਤਾਂ ਇੱਥੇ ਅ, ਬ- ਟੋਲ ਪਲਾਜ਼ੇ ਤੋਂ ਗੱਡਾਂ ਨਹੀਂ, ਅ, ਬ- ਕਾਰ ਨਹੀਂ ਲੰਘਣ ਦੇਣਗੇ। ਇਸ ਲਈ ਘਰ ਦੇ ਲੋਕਾਂ ਨੂੰ ਇਹਦੇ ਬਾਰੇ ਆਪਣੇ ਆਪਣੇ ਪਿੰਡਾਂ ਵਿੱਚ ਸੁਚੇਤ ਹੋਣਾ ਚਾਹੀਦਾ ਹੈ। ਜੇ ਨਹੀਂ ਹੋਏ, ਜੇ ਇੱਥੋਂ ਜ਼ਮੀਨ ਪੱਟ ਹੋਏਗੀ ਤਾਂ ਕੱਲ ਨੂੰ ਤੁਹਾਡੀਆਂ ਵੀ ਪੱਟ ਹੋਣਗੀਆਂ। ਤੁਹਾਡੀਆਂ ਕੰਧਾਂ ਤੱਕ, ਇਹਨਾਂ ਦੇ ਕ- ਖੇਤਾਂ ਤੱਕ, ਤੁਹਾਡਿਆਂ ਤੱਕ ਪੁੱਜ ਗਏ ਨੇ। ਇਸ ਲਈ ਆਹ ਦੇਖੋ ਜੋ ਮੈਂ ਤੁਹਾਨੂੰ ਵਿਊ ਦਿਖਾ ਰਿਹਾ ਆ, ਬਹੁਤ ਵੱਡੇ ਕੰਟੇਨਰ ਇਹਨਾਂ ਨੇ ਲਿਆ ਕੇ ਇੱਥੇ ਰੱਖ ਦਿੱਤੇ ਨੇ। ਠੀਕ ਹੈ, ਇਹ ਰੋਕਦੇ ਨੇ ਕਿ ਤੁਸੀਂ ਨਹੀਂ ਕਰ ਸਕਦੇ, ਪਰ ਮੈਂ ਕਰ ਰਿਹਾ, ਮੈਂ ਇੱਥੋਂ ਬੋਲ ਰਿਹਾ ਨਦੀ ਚੋਂ। ਤੇ ਆਹ ਦੇਖੋ, ਜਿੰਨਾ ਇੱਥੇ ਜੰਗਲ ਹੈ ਇੱਥੋਂ ਦਾ, ਇਹ ਸਾਰਾ ਬਰਬਾਦ ਹੋਏਗਾ। ਉਹਦੇ ਬਾਅਦ ਇੱਥੋਂ ਦਾ ਜਿਹੜਾ ਇਕੋ ਐਨਵਾਇਰਮੈਂਟ ਖਤਮ ਹੋਏਗਾ। ਇਸ ਲਈ ਸਾਨੂੰ ਦੱਸਿਆ ਜਾਵੇ ਕਿ ਇਹ ਕਿਹੜੀਆਂ ਡਰੇਨਸ ਬਣ ਰਹੀਆਂ ਨੇ ਇੱਥੇ, ਲੋਕਾਂ ਨੂੰ ਉਜਾੜ ਕੇ, ਲੋਕਾਂ ਦੀਆਂ ਜ਼ਮੀਨਾਂ ਉਜਾੜ ਕੇ, ਪ੍ਰਕਿਰਤੀ ਨੂੰ ਉਜਾੜ ਕੇ, ਜੰਗਲਾਂ ਨੂੰ ਸਾਰਿਆਂ ਨੂੰ ਬਰਬਾਦ ਕਰਕੇ। ਇਹਦੇ ਬਾਰੇ ਸਾਰੀ ਗੱਲ ਕਲੀਅਰ ਨਹੀਂ ਜਦੋਂ ਤੱਕ ਹੁੰਦੀ, ਉਦੋਂ ਤੱਕ ਸਾਡੀ ਬੇਨਤੀ ਐਡਮਿਨਿਸਟ੍ਰੇਸ਼ਨ ਨੂੰ ਵੀ, ਭਾਵੇਂ ਜੇ ਸਰਕਾਰ ਦਾ ਫੈਸਲਾ ਤਾਂ ਦੱਸੇ, ਜੇ ਸਰਕਾਰ ਦਾ ਫੈਸਲਾ ਹੈ ਤਾਂ ਇੱਥੋਂ ਦੇ ਜਿਹੜੇ ਲੋਕਲ ਮੰਤਰੀ ਨੇ ਉਹ ਦੱਸਣ ਰੋਪੜ ਜ਼ਿਲ੍ਹੇ ਦੇ ਕਿ ਹਾਂ, ਸਾਡਾ ਇਹ ਫੈਸਲਾ ਹੈ। ਤੇ ਤੁਸੀਂ ਜਦੋਂ ਇਹ ਇਲੈਕਸ਼ਨਾਂ ਵਿੱਚ ਆਉਂਦੇ ਨੇ, ਉਹਨਾਂ ਦੇ ਸਵਾਲ ਪੁੱਛੋ ਕਿ ਜਿਹੜੀਆਂ ਨਦੀਆਂ ਦੇ ਉੱਤੇ ਆਹ ਕੁਝ ਹੋਣ ਲੱਗਿਆ ਹੈ, ਉਹ ਕਿਸ ਦਾ ਫੈਸਲਾ ਹੈ? ਇਹ ਜੇ ਇਹਨਾਂ ਦਾ ਫੈਸਲਾ ਨਹੀਂ ਤਾਂ ਇਹਨਾਂ ਨੂੰ ਸਾਡੀ ਹਮਾਇਤ ਵਿੱਚ ਆਉਣਾ ਚਾਹੀਦਾ ਹੈ।
ਆਪ ਸਰਕਾਰ ਨੂੰ ਸਾਡੀ ਹਮਾਇਤ ਚ ਆਉਣਾ ਚਾਹੀਦਾ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਹੋਣ ਦਿਆਂਗੇ। ਇਸ ਲਈ ਇੱਥੋਂ ਤੱਕ ਮੈਂ ਬਸ ਕਰਦਾ, ਤੁਹਾਨੂੰ ਸਿਰਫ ਦੱਸਿਆ ਹੈ ਕਿ ਜੇ ਕੱਲ ਨੂੰ ਇਹ ਹੁੰਦੀ ਹੈ ਤਾਂ ਇਹਦੇ ਬਾਰੇ ਕਿਸੇ ਨੂੰ ਗਿਆਨ ਨਹੀਂ, ਕਿਸੇ ਨੂੰ ਪਤਾ ਨਹੀਂ। ਇਸ ਲਈ ਇਹਦੇ ਬਾਰੇ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਜਿਹੜੇ ਇਹ ਵੱਡੇ ਕੰਟੇਨਰ ਰੱਖ ਹੋਏ ਨੇ, ਦਫ਼ਤਰ ਬਣਾ ਲਏ ਗਏ ਨੇ, ਇਹ ਸਾਨੂੰ ਨਹੀਂ ਪਤਾ ਕਿਵੇਂ ਬਣ ਗਏ ਨੇ, ਕਿਹਦੀ ਜ਼ਮੀਨ ਇਹਨਾਂ ਨੂੰ ਵੀ ਨਹੀਂ ਪਤਾ ਕਿੱਥੋਂ ਆਏ ਨੇ ਕਿ ਉਹ। ਇਸ ਲਈ ਆਹ ਦੇਖੋ ਤੁਹਾਡੇ ਸਾਹਮਣੇ ਇਹਨਾਂ ਨੇ ਦਰਖਤਾਂ ਨੂੰ ਅ, ਤੋੜਨਾ ਜਿਹੜਾ ਹੁਣ ਸ਼ੁਰੂ ਕਰਿਆ ਜੇ ਕਿ ਸਾਰੇ ਜਿਹੜੀ ਜੰਗਲ ਹੈ ਸਾਰਾ ਇਹ ਟੋਟਲ ਇਹ ਜੰਗਲ ਇਹਨਾਂ ਨੇ ਲੁੱਟਣਾ ਹੈ। ਇਹ ਜੰਗਲ ਵੀ ਗਿਆ, ਮਿੱਟੀ ਵੀ ਗਈ, ਰੇਤਾ ਵੀ ਗਿਆ, ਬਜਰੀ ਵੀ ਗਈ, ਇਕੋ এনवायरमेंਟ ਵੀ ਗਿਆ, ਰਹਿ ਗਿਆ ਬਾਕੀ ਬਾਕੀ ਗਿਆ ਤੁਹਾਡੇ ਕੋਲ। ਇਸ ਲਈ ਲੋਕੋ ਸੁਚੇਤ ਹੋ, ਆਪਣੇ ਆਪਣੇ ਪਿੰਡ ਦੇ ਲੋਕਾਂ ਨੂੰ ਇਹ ਕਹੋ ਕਿ ਅਸੀਂ ਇਹ ਇਹੋ ਜਿਹਾ ਕੰਮ ਜਦ ਤੱਕ ਸਾਨੂੰ ਸੈਟੀਸਫਾਈ ਨਹੀਂ ਕਰਦੇ ਲੋਕਾਂ ਨੂੰ, ਲੋਕ ਕਚਹਿਰੀ ਵਿੱਚ ਆ ਕੇ ਦੱਸਦੇ ਨਹੀਂ ਕਿ ਅਸੀਂ ਇਹ ਕਰਾਂਗੇ, ਉਦੋਂ ਤੱਕ ਇਹ ਕੰਮ ਨੂੰ ਬੰਦ ਕਰਵਾਇਆ ਜਾਵੇ। ਵੈਸੇ ਤਾਂ ਬੰਦ ਹੀ ਹੋਣਾ ਚਾਹੀਦਾ ਹੈ, ਇਹ ਨਹੀਂ ਕੋਈ ਕਿ ਆ ਕੇ ਕਹਿ ਦੇਣ ਅਸੀਂ ਇਵੇਂ ਕਰਨਾ ਹੈ, ਕਿਉਂਕਿ ਇਸ ਚੀਜ਼ ਕੋਈ ਲੀਗਲ ਨਹੀਂ। ਇਹ ਨਦੀ ਦੇ ਉੱਤੇ ਡਾਕਾ ਮਾਰਨ ਲਈ ਬਹੁਤ ਸਾਰੇ ਤਿਆਰ ਨੇ। ਜਦੋਂ ਪਿੱਛੇ ਕਾਂਗਰਸ ਦੀ ਸਰਕਾਰ ਸੀ, ਉਹ ਵੀ ਮੈਂ ਇਹ ਗੱਲ ਕਹਿੰਦੇ ਸੀਗੇ, ਪਰ ਉਦੋਂ ਇਹਨਾਂ ਪੰਚਾਇਤਾਂ ਨੇ ਕ- ਕੋਈ ਐਗਰੀ ਨਹੀਂ ਕਰਿਆ ਇਹਨਾਂ ਦੇ ਨਾਲ। ਇਸ ਲਈ ਜਿਹੜੀ ਹੁਣ ਦੀ ਸਰਕਾਰ ਹੈ, ਉਹ ਇਹਦੇ ਬਾਰੇ ਆਪਣਾ ਵਿਊ ਪੁਆਇੰਟ ਕਲੀਅਰ ਕਰੇ। ਜੇ ਕਲੀਅਰ ਨਹੀਂ ਕਰਦੀ ਤਾਂ ਅਸੀਂ ਲੋਕ ਕਚਹਿਰੀ ਵਿੱਚ ਜਾਵਾਂਗੇ ਤੇ ਸਾਨੂੰ ਪਤਾ ਹੈ ਕਿ ਲੋਕ ਕਚਹਿਰੀਆਂ ਵਿੱਚ ਅਸੀਂ ਆਪਣੀ ਆਵਾਜ਼ ਕਿਵੇਂ ਬੁਲੰਦ ਕਰਨੀ ਹੈ।